ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੇਲੇ ਜੀ ਇੱਕ ਪੰਜਾਬ ਦੇ ਵਿੱਚ ਪੱਛਮੀ ਸਿਸਟਮ ਸਰਗਰਮ ਹੈ। ਚਾਹੇ ਲਹਿੰਦੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮਾਝਾ, ਦੁਆਬਾ, ਪੁਆਧ ਖੇਤਰ, ਮਾਲਵਾ ਦੇ ਪੱਛਮੀ ਮਾਲਵਾ, ਕੇਂਦਰੀ ਮਾਲਵੇ ਦੇ ਉੱਪਰ ਦੀ ਇਹ ਸਿਸਟਮ ਇਸ ਵੇਲੇ ਲੰਘ ਰਿਹਾ। ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਤਗੜੀ ਝੱਟ ਇਸ ਵੇਲੇ ਜਾਰੀ ਹੈ। ਪੰਜਾਬ ਦੇ ਚੜ੍ਹਦੇ ਵਾਲੇ ਪਾਸੇ ਦੇਖੀਏ ਤਾਂ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਗੜੀ ਝੱਟ ਜਾਰੀ ਹੈ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਜੇ ਇਹਨਾਂ ਦਾ ਜਿਹੜੇ ਕਹਿ ਲਈਏ ਕਿ ਦੱਖਣ ਮਾਲਵੇ ਤੋਂ ਲੈ ਕੇ ਪੂਰਬੀ ਮਾਲਵੇ ਦੇ ਜ਼ਿਲ੍ਹਿਆਂ ਤੋਂ ਲੈ ਕੇ ਮਾਝਾ, ਦੁਆਬਾ, ਪੁਆਧ ਖੇਤਰ ਦੇ ਵਿੱਚ ਅੱਜ ਦਿਨ ਭਰ ਇਹ ਕਾਰਵਾਈਆਂ ਜਾਰੀ ਰਹਿਣਗੀਆਂ। ਸੋ ਕਿਤੇ ਕਿਤੇ ਹਲਕੀ ਗੜੇਮਾਰੀ ਦੇ ਵੀ ਚਾਂਸ ਹਾਲੇ ਬਰਕਰਾਰ ਨੇ। ਸੋ ਆਉਂਦੇ ਘੰਟਿਆਂ ਦੇ ਦਰਮਿਆਨ ਜੇ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਤੇ ਖਾਸ ਕਰ ਮਾਝਾ, ਦੁਆਬਾ ਤੇ ਪੁਆਧ ਖੇਤਰ ਇਹ ਤਿਆਰ ਰਹਿਣ। ਜਿਹੜੀਆਂ ਝੱਟਾਂ ਨੇ ਉਹ ਬੈਕ ਟੂ ਬੈਕ ਲੱਗਣਗੀਆਂ, ਘੰਟਾ ਘੰਟਾ ਰੁਕ ਕੇ ਮੀਂਹ ਦਰਜ ਹੋਣਗੇ ਤੇ ਸ਼ਾਮ ਤੱਕ ਇਹ ਸਿਸਟਮ ਨੇ ਲਗਭਗ ਬਹੁਤੇ ਖੇਤਰਾਂ ਨੂੰ ਕਵਰ ਕਰਦਾ ਹੋਇਆ ਅੱਗੇ ਕੱਲ੍ਹ ਸਵੇਰ ਤੱਕ ਜਾਂ ਕਹਿ ਲਈਏ ਅੱਜ ਰਾਤ ਤੱਕ ਅੱਗੇ ਲੰਘ ਜਾਣਾ। ਅੱਜ ਰਾਤ ਤੱਕ, ਅੱਧੀ ਰਾਤ।